ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਮਸ਼ੇਰ ਪਿੰਡ ਵਿੱਚ ਸੜਕ ਵਾਲੇ ਗੁਰਦੁਆਰੇ ਦੇ ਬਾਹਰ ਦੁੱਧ ਦਾ ਲੰਗਰ ਲਾਇਆ ਜੀ ਸ਼ਹੀਦੀ ਦਿਨਾ ਦੇ ਸੰਬੰਧ ਵਿੱਚ। ਸੋ ਮੋਤੀ ਰਾਮ ਮਹਿਰਾ ਜੀ ਨੇ ਜਿਹੜਾ ਦੁੱਧ ਦੀ ਸੇਵਾ ਕੀਤੀ ਸੀ ਛੋਟੇ ਸਾਹਿਬਜ਼ਾਦਿਆਂ ਦੀ, ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਤੇ ਉਸ ਚੀਜ਼ ਨੂੰ ਮੁੱਖ ਰੱਖਦੇ ਹੋਏ, ਕਿਉਂਕਿ ਜਿਹੜੇ ਆਪਣੀ ਕੌਮ ਲਈ ਕੁਛ ਕਰ ਜਾਂਦੇ ਆ, ਮਨੁੱਖਤਾ ਲਈ ਕੁਛ ਕਰਦਾ ਕਰ ਜਾਂਦੇ ਆ, ਜਿਹੜੇ ਜ਼ੁਲਮ ਦੇ ਵਿਰੁੱਧ ਖੜ ਜਾਂਦੇ ਆ, ਉਹਨਾਂ ਦੇ ਨਾਂ ਸਦਾ ਹੀ ਰਹਿੰਦੇ ਆ, ਉਹਨਾਂ ਦੇ ਨਾਵਾਂ ਤੇ ਸਦਾ ਹੀ ਲੰਗਰ ਲੱਗਦੇ ਆ। ਇਸ ਵੇਲੇ ਆ ਜਮਸ਼ੇਰ ਅੱਡੇ ਦੇ ਉੱਤੇ ਆ ਜੀ। ਇਸ ਵੇਲੇ ਸੰਗਤ ਜਿਹੜੀ ਆ ਉਹ ਦੁੱਧ ਦਾ ਲੰਗਰ ਬਦਾਮਾਂ ਵਾਲਾ ਚੱਲਣ ਡਿਆ ਜੀ, ਕਿਉਂਕਿ ਦੇਖ ਲਓ ਮਲੇਰਕੋਟਲੇ ਵਾਲਾ ਜਿਹੜਾ ਨਵਾਬ ਸੀ ਨਾ, ਉਹਨੇ ਹਾਂ ਦਾ ਨਾਰਾ ਹੀ ਮਾਰਿਆ ਸੀ, ਮਤਲਬ ਇਹ ਕਿਹਾ ਸੀ ਵੀ ਤੁਸੀਂ ਧੱਕਾ ਕਰ ਰਹੇ ਹੋ, ਤੇ ਦੇਖ ਲਓ ਉਹਦਾ ਵੀ ਨਾਮ ਇਤਿਹਾਸ ਵਿੱਚ ਦਰਜ ਆ, ਉਹਨੂੰ ਵੀ ਯਾਦ ਕੀਤਾ ਜਾਂਦਾ ਮਲੇਰਕੋਟਲੇ ਵਾਲੇ ਨਵਾਬ ਨੂੰ, ਭਾਵੇਂ ਉਹ ਕਿਸੇ ਵੀ ਧਰਮ ਵਿੱਚੋਂ ਸੀ। ਸੋ ਇਹ ਸੰਗਤ ਸੇਵਾ ਕਰਦੇ ਹੋਏ ਇੱਧਰ ਸਰੂਪ ਲੱਗੇ ਆ ਜੀ, ਆ ਦੁੱਧ ਮੋਤੀ ਰਾਮ ਮਹਿਰਾ ਜੀ ਛਕਾਉਂਦੇ ਹੋਏ, ਨਾਲ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ, ਉਹਨਾਂ ਦੀ ਜਿਹੜੀ ਤਸਵੀਰ ਬਣਾਈ ਆ ਨਾ। ਸੋ ਇਹ ਇਸ ਵੇਲੇ ਜਮਸ਼ੇਰ ਮੀਰਾ ਭਾਜੀ ਸੇਵਾ ਕਰਦੇ ਹੋਏ। ਭਾਈ ਕਿੰਨੇ ਵਜੇ ਤੱਕ ਚੱਲਣਾ ਲੰਗਰ ਇਹ?
ਤਿੰਨ ਕੁ ਵਜੇ ਤੱਕ ਜੀ।
ਕਿੰਨੇ ਵਜੇ ਦਾ ਸ਼ੁਰੂ ਕੀਤਾ?
ਇਹ ਅੱਠ ਕੁ ਵਜੇ ਸ਼ੁਰੂ ਕੀਤਾ ਜੀ। ਅੱਠ ਨੌ ਵਜੇ ਦਾ।
ਸਾਢੇ ਅੱਠ ਨੌ ਵਜੇ ਦਾ।
ਹਾਂਜੀ ਹਾਂਜੀ।
ਸਾਢੇ ਅੱਠ ਨੌ ਵਜੇ ਕੀਤਾ ਭਾਜੀ।
ਜਿੰਨਾ ਚਿਰ ਚੱਲੂਗਾ ਚਲਾਵਾਂਗੇ।
ਠੀਕ ਹੈ।
ਐ ਤਾਂ ਅੱਧਾ ਵਰਤਿਆ। ਜਿੰਨਾ ਚਿਰ ਚੱਲੂਗਾ ਜੀ ਚਲਾਵਾਂਗੇ, ਹਲੇ ਅੱਧਾ ਵਰਤ ਹੋਇਆ।
ਇਹ ਤਾਂ ਸਾਹਿਬਜ਼ਾਦਿਆਂ ਨੇ ਆਪ ਹੀ ਚਲਾ ਦੇਣਾ, ਤੁਸੀਂ ਤਾਂ ਬਸ ਉਦਮ ਕਰਨਾ।
ਮਾਰੇ ਉਦੋਂ ਵੀ ਉਹੀ ਕਰਦੇ
ਤੁਸੀਂ ਆਣ ਕੇ ਖੜ ਗਏ, ਚਲਾਉਣਾ ਉਹਨੇ ਆਪ ਹੀ ਆ।
ਉਹ ਫੜਾ ਵੀ
ਇੱਧਰ ਸੰਗਤ ਦੁੱਧ ਛਕਦੀ ਹੋਈ, ਆਲੇ ਦੁਆਲੇ ਗੱਡੀਆਂ ਵਾਲੇ ਵੀਰ, ਇੱਧਰ ਸਿੰਘ ਸਾਹਿਬ ਸਾਡੇ ਸੇਵਾ ਕਰਦੇ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ,
ਸਾਹਿਬ ਵਾਹਿਗੁਰੂ ਜੀ ਫਤਿਹ।
ਚੜ੍ਹਦੀ ਕਲਾ ਜੀ।
ਹਰਿਆ ਵੀ।
ਸੰਗਤ ਦੁੱਧ ਦਾ ਲੰਗਰ ਛਕਦੀ ਹੋਈ। ਇੱਕ ਵੀਰ ਉਹ ਖੜਾ ਹੈ ਜੀ, ਗੁਰਜੀਤ ਭਾਜੀ ਦੁਕਾਨ ਆ, ਉਹ ਵੀ ਉਧਰੋਂ ਆ ਕਿੰਨੇ ਵਜੇ ਆਏ, ਕਿੰਨੇ ਵਜੇ ਆਏ ਸੀ ਤੁਸੀਂ?
ਅੱਠ ਸਾਢੇ ਅੱਠ ਤੇ ਆਏ ਆ।
ਸਾਢੇ ਅੱਠ ਵਜੇ।
ਸਾਢੇ ਅੱਠ ਤੋਂ ਆ ਕੇ
ਸੰਗਤ ਨੇ ਘਰਾਂ ਚੋਂ ਵੀ ਭੇਜਿਆ ਦੁੱਧ ਕਿ ਨਹੀਂ?
ਘਰਾਂ 'ਚ ਬਹੁਤ ਆਇਆ।
ਮਤਲਬ ਜਿਨ੍ਹਾਂ ਦੇ ਲਵੇਰੇ ਰੱਖੇ ਆ
ਬਹੁਤ ਸੇਵਾ ਕੀਤੀ ਸੰਗਤ ਨੇ।
ਸਾਰੇ ਆਪਣਾ।
ਹੋਰ ਵੀ ਆਈ ਜਾਂਦਾ ਜਿਹੜੀ ਸੰਗਤ ਆਉਂਦੀ ਜਾਂਦੀ। ਚਲੋ ਠੀਕ ਹੈ।
ਅੱਛਾ ਜੀ।
ਹਾਂਜੀ, ਹੁਣ ਇਹ ਦੁੱਧ ਵੀ ਪਾ ਕੇ ਗਿਆ ਤਾਂ ਆਪਣੀ ਸੇਵਾ ਕਰ ਗਿਆ, ਬਾਕੀ ਹੋਰ ਵੀ ਜਿਹੜਾ ਕੋਈ ਆਉਂਦਾ ਠੀਕ ਹੈ।
ਜਦੋਂ ਆ ਦੇਖ ਲਓ ਜੀ, ਆ ਇੱਕ ਦੋਜੀ ਵੀਰ ਆ। ਚਲੋ ਅਗਲਾ ਕਹਿੰਦਾ ਰੋਜ਼ ਰੋਜ਼ ਕਮਾਈਆਂ ਕਰਨੀਆਂ। ਬਾਬਾ ਜੀ, ਬਾਬਾ ਜੀ, ਬਾਬਾ ਜੀ ਸੇਵਾ ਕਰਕੇ ਚੱਲੇ ਆ। ਹਾਂਜੀ ਹਾਂਜੀ। ਮੈਂ ਕਿਹਾ ਧੰਨਵਾਦ ਆ ਤੁਹਾਡਾ ਜੀ, ਕਮਾਈਆਂ ਤੇ ਰੋਜ਼ ਹੀ ਕਰਨੀਆਂ ਹਨਾ, ਇੱਕ ਦਿਨ ਸਾਹਿਬਜ਼ਾਦਿਆਂ ਦੇ ਲੇਖੇ ਵੀ ਲਾਉਣਾ ਚਾਹੀਦਾ। ਬਹੁਤ ਵਧੀਆ ਸੋਚ ਆ ਵੀਰ ਦੀ, ਮਹਾਰਾਜ ਚੜ੍ਹਦੀ ਕਲਾ ਰੱਖੇ, ਉਹਨੂੰ ਤੰਦਰੁਸਤੀਆਂ ਬਖਸ਼ੇ। ਦੇਖ ਲਓ ਉਹਦੇ ਘਰ ਵਿੱਚ ਨਾ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ। ਨਾਲੇ ਜੇ ਰੱਬ ਦੇ ਕਾਰਜ ਹੀ ਰੁੱਗ ਹੈ ਤੇ ਤੁਹਾਡੇ ਸਾਡੇ ਕਿੱਥੋਂ ਹੋਣੇ ਆ। ਮਤਲਬ ਇੱਦਾਂ ਸੰਗਤ ਆਉਂਦੀ ਆ ਤੇ ਆਹ ਦੇਖ ਲਓ ਵੀਰ ਨੇ ਦੁੱਧ ਛਕਿਆ ਤੇ ਨਾਲ ਹੀ ਸੇਵਾ ਆਪਣੀ ਕਰ ਦਿੱਤੀ ਹੈ ਨਾ। ਤੇ ਇੱਦਾਂ ਹੀ ਰਲ ਮਿਲ ਕੇ ਜੀ ਸਾਰਿਆਂ ਦੇ ਸਹਿਯੋਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ। ਕਦੋਂ ਦਾ ਸੇਵਾ ਕਰਦਾ?
ਮੈਂ ਥੋੜ੍ਹੀ ਦੇਰ ਹੀ ਹੋਈ ਆ, ਸਾਢੇ ਕੁ ਨੌ ਵਜੇ ਆਇਆ ਸੀਗਾ।
ਕਿੰਨਾ ਚਿਰ ਲਾਉਣਾ ਹੋਰ?
ਤੇ ਤਿੰਨ ਕੁ ਵਜੇ ਤੱਕ ਰਵਾਂਗੇ, ਦੋ ਵਜੇ ਤੱਕ।
ਹਾਂ ਸ਼ਾਬਾਸ਼। ਇਹ ਦੇਖ ਲਓ ਜੀ ਮੁੰਡਿਆਂ ਦੇ। ਤੁਸੀਂ ਬਾਬਾ ਜੀ ਕਦੋਂ ਦੇ ਖੜੇ ਆ?
ਮੈਂ ਬਾਬਾ ਜੀ ਸਾਢੇ ਕੁ ਨੌ ਵਜੇ ਦਾ ਖੜਾ ਹਾਂ।
ਤਿੰਨ ਵਜੇ ਤਾਈਂ ਡਟੇ ਰਹੋਗੇ? ਅੱਜ ਦਾ ਦਿਨ ਸਾਹਿਬਜ਼ਾਦਿਆਂ ਦੇ ਲੇਖੇ ਲਾਉਣਾ।
ਕੋਈ ਨਾ।
ਕੁਰਬਾਨੀਆਂ ਦਿੱਤੀਆਂ ਚਾਹੀਦਾ ਵੀ ਆ। ਚਲ ਮਾਲਕ ਤੁਹਾਨੂੰ ਯਾਰ। ਇਹਦੇ ਵਿੱਚ ਕੀ ਆ?
ਬਾਈ ਜੀ ਬਿਸਕਟ ਸੀਗੇ ਇਹ 'ਚ।
ਠੀਕ ਹੈ, ਮਤਲਬ ਸੰਗਤ ਜੋ ਜੋ ਦੇਈ ਜਾਂਦੀ ਉਹ ਵਰਤਾਈ ਜਾਂਦੇ ਆ। ਠੀਕ ਹੈ ਜੀ। ਆਪ ਵੀ ਸਾਰਿਆਂ ਨੇ ਸਹਿਯੋਗ ਕੀਤਾ ਤੇ ਬਾਕੀ ਸੰਗਤ ਦੇ ਉਪਰਾਲੇ ਨਾਲ, ਕਿਉਂਕਿ ਸਾਂਝੇ ਕੰਮ ਆ, ਸਾਂਝੇ ਚੱਲਣੇ ਚਾਹੀਦੇ ਆ। ਮਤਲਬ ਆਹ ਦੇਖ ਲਓ ਜੀ, ਜਿੱਦਾਂ ਵੀਰ ਜੀ ਆ ਗਏ ਆ। ਅੰਕਲ ਨੂੰ ਛਕਾ ਯਾਰ, ਅੰਕਲ ਮਿਹਨਤ ਦਾ ਕੰਮ ਕਰਦਾ। ਬਸ ਠੀਕ ਹੈ ਭਾਜੀ, ਆਪਣਾ ਸੁਣਾਓ। ਵਧੀਆ ਭਾਈ, ਕਰ ਰਹੇ ਸੇਵਾ, ਲੇਖਾ ਜੋਖਾ ਦੇ ਰਹੇ ਆ। ਉਹ ਅੰਕਲ ਆਏ ਆ ਤੇ ਉਹਨਾਂ ਨੂੰ ਵੀ ਛਕਾਉਣ ਲੱਗੇ ਆ ਦੁੱਧ ਦੀ ਸੇਵਾ। ਇੱਧਰ ਆਲੇ ਦੁਆਲੇ ਦੇਖ ਲਓ ਜੀ, ਦਰਸ਼ਨ ਕਰ ਲਓ।
ਸਾਰਿਆਂ ਦੇ ਇੱਕ ਉਹ ਨਾ ਉਹ ਵੀਰ ਖੜਾ ਆ, ਉਹਨੂੰ ਪੁੱਛਦੇ ਆ ਜਾ ਕੇ, ਕਿਉਂਕਿ ਸੇਵਾ ਭਾਗਾਂ ਨਾਲ ਮਿਲਦੀ ਆ, ਤੇ ਦੇਖਦੇ ਆ ਵੀ ਉਹਦਾ ਕੀ ਯੋਗਦਾਨ ਆ ਵਿੱਚ, ਉਹ ਤਾਂ ਕਰਦੇ ਆ। ਬਾਬਾ ਜੀ, ਸਾਰੀ ਉਮਰ ਕਮਾਈਆਂ ਹੀ ਕਰਨੀਆਂ, ਤੁਸੀਂ ਵੀ ਘੰਟਾ ਕਰਾ ਲਓ ਸੇਵਾ।
ਬਾਬਾ ਜੀ, ਮੈਂ ਸਵੇਰ ਤੋਂ ਸੇਵਾ ਕਰਾ ਹਟਿਆ ਜੀ, ਤੇ ਕੀਤੀ ਮੈਂ ਖਾਣ ਦੀ ਆ ਜੀ,
ਕਰਾਟੇ ਖਾਣ ਦੀ ਕੀਤੀ ਹੈ।
ਖਾਣ ਪੀਣ ਦੀ ਕੀਤੀ ਸੇਵਾ।
ਚਲੋ ਵੀ ਭਾਗਾਂ ਦਾ, ਜਿਹਦੇ ਦਾਣੇ ਪਾਣੀ ਉੱਤੇ ਮੋਹਰ ਲੱਗੀ ਹੁੰਦੀ ਭਰਾ, ਜਿਹੜਾ ਭਾਗਾਂ ਦਾ ਉਹ ਚੁਗਣਾ ਹੀ ਪੈਣਾ।
ਹਾਂ, ਹਾਂਜੀ ਹਾਂਜੀ ਹਾਂਜੀ, ਚੁਗਣਾ ਹੀ ਪੈਣਾ। ਹਾਂ, ਇਹ ਤਾਂ ਹਾਂ।
ਹਾਂ, ਜਿੱਧਰ ਦੀ ਮਰਜ਼ੀ ਘੁੰਮ ਘੁਮਾ ਕੇ ਚੁਗ ਲਓ।
ਬਾਕੀ ਤੁਹਾਨੂੰ ਪਤਾ ਹੀ ਹੈ, ਸਾਰਾ ਕੁਝ ਦਿੱਤਾ ਇਹਨਾਂ ਦਾ ਹੀ ਖਾਂਦੇ ਜੀ ਆਪਾਂ।
ਹਾਂਜੀ, ਇਹਨਾਂ ਦਾ ਇਹਨਾਂ ਦਾ
ਹਾਂ, ਠੀਕ ਨੀ, ਜੋ ਪਰਮਾਤਮਾ ਨੇ ਇਹਨਾਂ ਸਾਡੀ ਸਾਰੀ ਉਮਰ ਲੰਘ ਚੱਲੀ ਇੱਥੇ ਜੀ। ਆ ਇਸ ਗੁਰਦੁਆਰੇ ਤੋਂ ਬਣੇ ਆ ਜੀ ਇੱਥੋਂ। ਮੇਰਾ ਪੇ ਜਦੋਂ ਆਇਆ ਜੀ, ਇਸ ਗੁਰਦੁਆਰੇ ਸਮਾਨ ਰੱਖਦਾ ਸੀ ਇੱਥੇ। ਹਾਂਜੀ, ਆਹ ਦੇਖੋ ਦੁਕਾਨ ਜਿਹੜੀ ਵੱਡਾ ਮਹਿਲ ਬਣਾ ਕੇ ਦਿੱਤਾ, ਇਹ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਹੈ। ਹਾਂ, ਠੀਕ ਹੈ ਜੀ।
ਵਾਹਿਗੁਰੂ ਚੜ੍ਹਦੀ ਕਲਾ ਬਈ। ਤੇ ਲਵਾ ਦੇਣਾ ਸੀ ਘੰਟਾ ਕੁ ਨਾਲ ਫੇਰ ਲਵਾ ਦੇ ਯਾਰ, ਕਿਹੜਾ ਮਾੜਾ ਹੋ ਚੱਲਣਾ।
ਨਹੀਂ ਮੈਂ ਲਵਾ ਕੇ ਆਇਆ ਸਵੇਰੇ। ਤੁਸੀਂ ਤੁਸੀਂ ਆਏ ਨਹੀਂ, ਤੁਸੀਂ ਉਦੋਂ ਆਏ ਨਹੀਂ ਤੇ ਹੁਣ ਤੁਸੀਂ ਆਏ, ਹੁਣ ਮੈਂ ਕੰਮ ਕਰ ਰਿਹਾ ਜੀ।
ਮੈਂ ਭਾਜੀ ਧਰਨੇ ਤੇ ਗਿਆ ਸੀਗਾ, ਮੈਂ ਹੁਣੇ ਆਇਆ, ਮੈਂ ਫੇਰ ਚੱਲ ਜਾਣਾ।
ਅੱਛਾ ਜੀ।
ਮੈਨੂੰ ਮਾੜਾ ਕੋਈ ਕੰਮ ਹੈ, ਪਾਣੀ ਲਾਉਣਾ ਸੀਗਾ, ਖਾਦ ਪਾਉਣੀ ਸੀ, ਉਹਦੇ ਕਰਕੇ ਆਇਆ ਮੈਂ।
ਮੈਂ ਵੀ ਆਹ ਬੰਦੇ ਨੇ ਜਾਣਾ ਟਰਾਲੀ ਲੈ ਕੇ ਮੋਰਚੇ ਦੇ ਉੱਤੇ ਜਾਣਾ ਆ, ਉਹਨਾਂ ਨੇ ਤਿਆਰੀ ਕਰਕੇ ਦੇਣੀ ਆਪਾਂ ਨੂੰ।
ਕਿੱਥੇ ਦੇ
ਇਹ ਬੰਦੇ ਫੁੱਲੜੀ ਵਾਲੇ ਦੇ ਆ।
ਇਹ? ਫੂਲ ਦੀ ਵਾਲ ਤੋਂ ਟਰਾਲੀ ਚੱਲੀ ਹੈ?
ਹਾਂ, ਇਹ ਉਹਨਾਂ ਨੂੰ ਲਿਆਣੀ ਕੋਈ ਸਮਾਨ ਸਮੂਨ ਲੈ ਕੇ ਜਾਣਾ ਉੱਥੇ।
ਹਾਂਜੀ, ਆਹ ਵੀ ਟਰਾਲੀ ਜੀ ਮੋਰਚੇ ਤੇ ਜਾਣੀ ਆ ਜੀ, ਤਿਆਰ ਕਰਦੇ ਪਏ ਆ ਇਹ ਇੱਥੇ ਆਪਣੇ ਸੱਜਣ ਬਿਲਡਿੰਗ ਵਾਲੇ ਤੇ ਆਪਣਾ ਬਲਜੀਤ ਭਾ, ਉਹਦੀ ਸ਼ੌਪ ਉੱਤੇ ਆ ਟਰਾਲੀ ਤਿਆਰ। ਫੋਰਲੀ ਵਾਲੇ ਦੀ ਸੰਗਤ ਆ ਜੀ, ਇਹ ਵੀ ਮੋਰਚੇ ਦੀ ਤਿਆਰੀ ਕਰ ਰਹੀ ਆ।
ਉਹਨਾਂ ਥੋੜਾ ਰਾਸ਼ਨ ਪਾਣੀ ਲੈ ਕੇ ਆਉਣਾ ਉੱਥੇ, ਰਾਸ਼ਨ ਥੋੜਾ ਲੈ ਕੇ ਜਾਣਾ ਉੱਥੇ ਉਹਨਾਂ ਨੇ ਉੱਥੇ ਪਟਾ ਕੇ ਸੰਗਤ ਲਈ।
ਹਾਂਜੀ, ਸੰਗਤ ਲਈ ਹਨਾ।
ਹਾਂ ਜੀ।
ਦੁਆਬੇ ਵਿੱਚੋਂ ਵੀ ਜੀ ਟਰਾਲੀਆਂ ਤਿਆਰ ਹੋਣੀਆਂ ਸ਼ੁਰੂ ਹੋ ਗਈਆਂ, ਕੁਛ ਵੀਰ ਜਾਂਦੇ ਵੀ ਆ ਤੇ ਆ ਕੁਛ ਹੋਰ ਤਿਆਰੀਆਂ ਜਿਹੜੀਆਂ ਚੱਲ ਰਹੀਆਂ। ਵੀਰ ਨੇ ਦੱਸਿਆ ਵੀ ਆਹ ਜਿਹੜੀ ਟਰਾਲੀ ਆ ਇਹ ਫੋਰਲੀ ਵਾਲ ਦੇ ਬੰਦਿਆਂ ਦੀ ਆ, ਤੇ ਇਹ ਟਰਾਲੀ ਉਹਨਾਂ ਨੇ ਮੋਰਚੇ ਤੇ ਲੈ ਕੇ ਜਾਣੀ, ਇਹਦੇ ਵਿੱਚ ਰਾਸ਼ਨ ਲੈ ਕੇ ਜਾਣਾ ਜਿਹੜੇ ਉੱਥੇ ਯੋਧੇ ਡਟ ਕੇ ਬੈਠੇ ਹੋਏ ਆ।
ਹੂੰ, ਬੈਠੇ ਹਾਂ ਜੀ।
ਸੰਗਤ ਜੀ, ਆ ਮੇਨ ਰੋਡ ਆ। ਮੈਂ ਵੀ ਜਿੱਦਾਂ ਅੱਜ ਆਇਆ, ਰਾਤੀ ਆਇਆ ਸੀ ਮੈਂ, ਤੇ ਮੈਨੂੰ ਮਾੜਾ ਕੰਮ ਸੀ, ਕਿਉਂਕਿ ਹੁਣ ਇਕੱਲੇ ਆ ਨਾ, ਖੇਤੀ ਦਾ ਵੀ ਦੇਖਣਾ ਪੈਂਦਾ, ਉਧਰ ਜਿਹੜੇ ਹੁਣ ਹੱਕਾਂ ਤੇ ਡਟੇ ਆ ਉਹਨਾਂ ਦੀ ਵੀ ਆਵਾਜ਼ ਚੁੱਕਣੀ ਬਹੁਤ ਜ਼ਰੂਰੀ ਆ ਜੀ। ਤੇ ਤਾਂ ਕਰਕੇ ਸਾਰਾ ਕੁਝ ਦੇਖ ਕੇ ਕਰਨਾ ਪੈਂਦਾ, ਇਕੱਲੇ ਆ ਫਿਰ ਵੀਡੀਓ ਵੀ ਬਣਾਉਣੀ ਆ, ਸਾਰਾ ਕੁਝ ਹੈ ਨਾ, ਜਿੰਨੇ ਜੋਗੇ ਹੈਗੇ ਆ। ਸਤਿ ਸ਼੍ਰੀ ਅਕਾਲ ਸਰ ਜੀ।
ਤਾਂ
ਠੀਕ ਹੈ ਜੀ, ਆਨੰਦ ਆ ਗਿਆ ਜੀ ਛਕ ਕੇ,
ਹਾਂਜੀ ਹਾਂਜੀ ਹਾਂਜੀ,
ਕਿਰਪਾ ਜੀ।
ਵੈਰੀ ਨਾਈਸ, ਕਿਰਪਾ।
ਇਹ ਸਾਡੇ ਸਰ ਜੀ ਸੀ। ਇੱਧਰ ਅੰਕਲ ਹੋਣੀ ਬੈਠੇ ਆ, ਅੰਕਲ ਨੂੰ ਪੁੱਛਦੇ ਕਿੱਦਾਂ ਅੰਕਲ ਜੀ? ਸਤਿ ਸ਼੍ਰੀ ਅਕਾਲ ਜੀ। ਕਰੀ ਜਾਂਦੇ ਸੇਵਾ ਜੀ?
ਗੁਰਦੁਆਰੇ ਕਰਾਈ ਜਾਂਦੇ ਸਾਰੇ ਜਣੇ।
ਰਾਸਤੇ ਵਿੱਚ ਅਸੀਂ ਆਏ ਨਾ, ਰਾਸਤੇ ਵਿੱਚ ਵੀ ਬਹੁਤ ਜਿੱਦਾਂ ਜ਼ਿਆਦੇ ਉੱਥੇ ਲੰਗਰ ਲੱਗੇ ਆ। ਉਹ ਵੀਰ ਨੇ ਆਵਾਜ਼ ਮਾਰੀ ਆ, ਉਹਦੀ ਵੀ ਗੱਲ ਸੁਣੀ ਹੈ ਕੀ ਕਹਿੰਦਾ ਕੀ ਆ। ਮੈਂ ਵੀਡੀਓ ਦੇਖੀ ਜਾਈਓ ਤੁਸੀਂ।
ਉੱਦਾਂ ਗੱਲ ਕਰਨੀ ਹੈ, ਕਹਿੰਦਾ ਉੱਦਾਂ ਗੱਲ ਕਰਨੀ ਹੈ ਭਰਾ ਕਹਿੰਦਾ। ਤੇ ਚਲੋ ਹੁਣ ਤੁਹਾਨੂੰ ਦਿਖਾਲਤਾ ਮੈਂ, ਇੱਕ ਵਾਰੀ ਫੇਰ ਦਿਖਾਲ ਦੇਵਾਂ ਜੀ। ਉਹ ਸੰਗਤ ਉਧਰ ਛਕਣ ਡਈ ਆ, ਆ ਦੇਖ ਲਓ ਤੁਸੀਂ। ਉਹ ਦੇਖੋ ਜੀ ਲੰਗਰ ਲਾਇਆ, ਉਹ ਦੇਖੋ ਜੀ, ਆਈ ਜਾਂਦੀ ਆ ਸੰਗਤ, ਜਾਈ ਜਾਂਦੀ ਆ, ਸੇਵਾ ਕਰਨ ਵਾਲੇ ਸੇਵਾ ਕਰੀ ਜਾਂਦੇ ਆ, ਛਕਣ ਵਾਲੇ ਛਕੀ ਜਾਂਦੇ ਆ। ਕਰ ਲਓ ਦਰਸ਼ਨ। ਜਮਸ਼ੇਰ ਅੱਡੇ ਦੇ ਉੱਤੇ ਇਸ ਵੇਲੇ ਜਿਹੜਾ ਲੰਗਰ ਲੱਗਾ ਹੈ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ। ਸੋ ਸੰਗਤ ਇਸ ਵੇਲੇ ਛਕਦੀ, ਉਹ ਬਾਬਾ ਜੀ ਰੋਕਦੇ ਪਏ ਆ, ਦੇਖ ਲਓ ਹੱਥ ਮਾਰ ਕੇ। ਤੇ ਬੱਸਾਂ ਬੁੱਸਾਂ ਤਾਂ ਨਹੀਂ ਬੜਾ ਰੁਕਦੀਆਂ ਨਾ, ਉਹਨਾਂ ਨੂੰ ਟਾਈਮ ਹੁੰਦਾ, ਲੇਟ ਆਉਣਾ ਹੁੰਦਾ। ਤੇ ਬਾਕੀ ਜਿਹੜਾ ਸਕੂਟਰਾਂ ਮੋਟਰਸਾਈਕਲਾਂ ਵਾਲੇ ਰੁਕ ਕੇ ਛਕੀ ਜਾਂਦੇ ਆ। ਇਹ ਉਪਰਾਲਾ ਕੀਤਾ ਸੀ ਸਰਪੰਚ ਸਾਹਿਬ ਨੇ ਤੇ ਨਾਲ ਉਹਨਾਂ ਦੇ ਫਿਰ ਸਾਰਿਆਂ ਨੇ ਸਹਿਯੋਗ ਕੀਤਾ ਰਲ ਮਿਲ ਕੇ। ਚਲੋ ਇੱਦਾਂ ਚੰਗੇ ਉਪਰਾਲੇ, ਚੰਗੇ ਕੰਮ ਜਿਹੜੇ ਦਿਖਾਉਣੇ ਵੀ ਚਾਹੀਦੇ ਆ, ਹੋਣੇ ਵੀ ਚਾਹੀਦੇ ਆ, ਤਾਂ ਹੀ ਸਾਡਾ ਪੰਜਾਬ ਜਿਹੜਾ ਖੁਸ਼ਹਾਲ ਰਹਿ ਸਕਦਾ ਜੀ। ਸੋ ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਮੰਗਦੇ ਆਗਿਆ ਜੀ, ਮੈਨੂੰ ਦਿਓ ਆਗਿਆ ਜੀ। ਮੈਂ ਤੁਹਾਡਾ ਆਪਣਾ Monty Mann, ਧੰਨਵਾਦ।